ਸਾਨੂੰ ਮਹਾਰਾਜ ਨੇ ਸਭ ਕੁਝ ਦਿੱਤਾ, ਹੁਣ ਗਾਂਹ ਵੀ ਚਲੋ ਅਸੀਂ ਕਹਿੰਦੇ ਸਾਡੇ ਬੇਟੇ ਦੀਆਂ ਤਰੱਕੀਆਂ ਹੋਣ।
ਹਾਂ ਹਾਂ
ਹੁਣ ਸਾਨੂੰ ਬਾਬੇ ਗਾੜੀ ਅਰਦਾਸ ਹੈ, ਸਾਨੂੰ ਗੱਡੀ ਮਿਲ ਜਾਵੇ।
ਅੱਛਾ ਜੀ।
ਹਾਂਜੀ, ਸਾਡੇ ਪੋਤੇ ਦੀ ਬੇਟੇ ਦੀ ਅਰਦਾਸ ਆ ਵੀ ਮਹਾਰਾਜ ਸਾਨੂੰ ਗੱਡੀ ਮਿਲ ਜੇ ਹੁਣ।
ਸੋ ਹਰ ਐਤਵਾਰ ਨੂੰ ਆਏ ਨੇ?
ਹਾਂਜੀ ਹਾਂਜੀ।
ਕਿੰਨਾ ਸਮਾਂ ਹੋ ਗਿਆ ਤੁਹਾਨੂੰ ਆਉਂਦੇ ਨੂੰ?
ਚਾਰ ਹਫ਼ਤੇ ਹੋ ਗਏ ਬਾਈ।
ਅੱਛਾ ਜੀ, ਕੀ ਲੱਗਦਾ ਕਿ ਇੱਥੇ ਆ ਕੇ ਅਰਦਾਸਾਂ ਪੂਰੀਆਂ ਹੁੰਦੀਆਂ?
ਹਾਂਜੀ, ਹੁੰਦੀਆਂ ਨੇ ਜੀ।
ਅਹ ਕਿਵੇਂ ਸਟਾਰਟਿੰਗ ਕਿਵੇਂ ਕੀਤੀ, ਕਿਵੇਂ ਸਬੱਬ ਬਣਿਆ ਕਿ ਮੈਂ ਇੱਥੇ ਆਵਾਂ?
ਬਸ ਬਾਬਾ ਸਹੇਲੀਆਂ ਆ ਗਈਆਂ, ਨਾਲ ਹੀ ਆ ਗਈ।
ਨਾਲ ਹੀ ਆ ਗਏ।
ਹਾਂ।
ਬਿਲਕੁਲ ਜੀ। ਕਿਵੇਂ ਸਬੱਬ ਬਣਿਆ ਕਿ ਮੈਂ ਇਸ ਦਰ ਤੇ ਆ ਕੇ ਚੁਪਹਿਰਾ ਜਾਪ ਕਰਾਂ?
ਸਬੱਬ ਇਸ ਤਰ੍ਹਾਂ ਹੀ ਹਰ ਐਤਵਾਰ ਦੇ ਐਤਵਾਰ ਆਈਦਾ ਵਾ, ਪਰਮਾਤਮਾ ਵਾਹਿਗੁਰੂ ਮਨੋਕਾਮਨਾ ਪੂਰਨ ਕਰਦਾ ਵਾ।
ਹਾਂਜੀ ਹਾਂਜੀ।
ਚਲੋ ਵਧੀਆ ਦਰਸ਼ਨ ਹੁੰਦੇ ਮਹਾਰਾਜ ਦੇ।
ਤੁਸੀਂ ਫਿਰ ਕਿਵੇਂ ਨਾਲ ਕਿਸੇ ਨੇ ਕਿਹਾ ਸੀ ਚੱਲੀਏ ਜਾਂ ਤੁਸੀਂ ਆਪੇ ਹੀ ਸੋਚਿਆ ਕਿ ਜਾਣਾ ਚਾਹੀਦਾ ਇੱਥੇ?
ਨਹੀਂ, ਮੈਨੂੰ ਸੁਣਿਆ ਸੀ ਵੀ ਮਨੋਕਾਮਨਾ ਪੂਰਨ ਹੁੰਦੀਆਂ ਏ, ਤੁਸੀਂ ਆਓ ਇੱਥੇ ਸੁੱਖੋ, ਚੁਪਹਿਰਾ ਕੱਟੋ ਤੇ ਮਹਾਰਾਜ ਮਨੋਕਾਮਨਾ ਪੂਰਨ ਕਰਦਾ ਏ।
ਹੂੰ ਹੂੰ
ਇਸੇ ਤਰ੍ਹਾਂ ਆਪਾਂ ਆਉਂਦੇ।
ਹਾਂਜੀ। ਪਰ ਹਰ ਐਤਵਾਰ ਆਉਣਾ ਚਾਹੀਦਾ।
ਹਾਂਜੀ, ਮੈਂ ਹੀ ਇਹਨਾਂ ਨੂੰ ਕਿਹਾ ਸੀ, ਇਹ ਠੀਕ ਨਹੀਂ ਰਹਿੰਦੇ ਸੀਗੇ, ਇਹਨਾਂ ਦੇ ਲੱਕ 'ਚ ਦਰਦ ਹੁੰਦੀ ਤੇ ਮੈਂ ਇਹਨਾਂ ਨੂੰ ਕਿਹਾ ਸੀਗਾ, ਮੈਂ ਕਿਹਾ ਦੀਦੀ ਉੱਥੇ ਜਾਇਆ ਕਰੋ Shaheedan sahib.
ਓਕੇ ਓਕੇ। ਹਾਂ,
ਤੇ ਮੇਰਾ ਬੇਟਾ ਵੀ, ਮੈਂ ਇੱਥੇ ਆਈ ਹਾਂ ਤੇ ਉਹਨਾਂ ਨੇ ਬਾਹਰ ਭੇਜਿਆ ਵਾ, ਕਾਰੋਬਾਰ ਬੜੇ ਵਧੀਆ ਚਲਾਏ ਆ।
ਕਿਆ
ਤੇ ਐਤਵਾਰ ਮੈਂ ਅਰਦਾਸ ਕਰਕੇ ਜਾਂਦੀ ਹਾਂ ਤੇ ਬੁੱਧ ਵੀਰਵਾਰ ਮੇਰੀ ਅਰਦਾਸ ਵੀ ਪ੍ਰਵਾਨ ਹੋ ਜਾਂਦੀ ਆ।
ਹਾਂਜੀ। ਤੇ ਬੇਟਾ ਬਾਹਰ ਚਲ ਗਿਆ, ਸੋ ਕਿੰਨਾ ਕੁ ਸ਼ੁਕਰਾਨਾ ਕਰ?
ਹਾਂਜੀ, ਬੇਟਾ ਬਾਹਰ ਚਲਾ ਗਿਆ। ਬਹੁਤ ਜ਼ਿਆਦਾ ਹੀ ਵੀ ਮੈਂ ਬਾਬਾ ਜੀ ਦਾ ਜਿੰਨਾ ਸ਼ੁਕਰੀਆ ਕਰਾਂ ਉਨਾ ਘੱਟ ਵਾ, ਮੇਰੀ ਝੋਲੀਆਂ ਭਰਦੇ ਆ ਬਾਬਾ ਦੀਪ ਸਿੰਘ ਜੀ।
ਹਾਂਜੀ, ਸਾਨੂੰ ਤਾਂ ਬਹੁਤ ਵਿਸ਼ਵਾਸ ਹੈਗਾ ਬਾਬਾ ਜੀ ਤੇ, ਜੋ ਮੰਗਿਆ ਮਿਲਦਾ ਹੈਗਾ।
ਹਾਂ। ਅੱਛਾ ਜੀ, ਤੁਹਾਨੂੰ ਫਿਰ ਮਿਲਿਆ ਸਭ ਕੁਝ ਇੱਥੇ ਆ ਕੇ?
ਹਾਂਜੀ, ਸਭ ਕੁਛ ਜੀ।
ਸਾਨੂੰ ਸਭ ਕੁਝ ਮਿਲਿਆ ਆ, ਮਤਲਬ ਜਿਹੜੀ ਜਿਹੜੀ ਸਾਡੇ ਮਨ ਦੀਆਂ ਕਮੀਆਂ ਸੀ, ਸਾਨੂੰ ਸਭ ਪੂਰੀਆਂ ਹੋਈਆਂ ਆ।
ਪੂਰੀਆਂ ਹੋਈਆਂ, ਜਿਹੜੀ ਆਸਾਂ ਮੁਰਾਦਾਂ ਪੂਰੀਆਂ।
ਹਾਂਜੀ, ਬਹੁਤ ਹਾਂ, ਸਮਰਾਦਾ ਸਭ ਪੂਰੀਆਂ ਹੋਈਆਂ ਬਾਬਾ ਜੀ ਦੇ।
ਪਰਿਵਾਰ ਸਮੇਤ ਆਉਂਦੇ ਹੋ?
ਹਾਂਜੀ।
ਨੇ ਬਹੁਤ ਵਧੀਆ ਜੀ। ਮਹਾਰਾਜ ਦੇ ਘਰ ਜਿਹੜਾ ਵੀ ਆਂਦਾ ਆਪਣੀ ਸ਼ਰਧਾ ਭਾਵ ਨਾਲ, ਉਹਨੂੰ ਮੰਗ- ਮੂੰਹੋਂ ਮੰਗੀਆਂ ਮੁਰਾਦਾਂ ਮਿਲਦੀਆਂ ਨੇ।
ਹੂੰ ਹੂੰ। ਦਾ ਭਾਵਨਾ ਬਹੁਤ ਜ਼ਿਆਦਾ ਸੰਗਤ ਚ ਹੈ।
ਹਾਂਜੀ ਹਾਂਜੀ, ਬਹੁਤ ਜ਼ਿਆਦਾ, ਬੜੀ ਬੜੀ ਦੂਰੋਂ ਆਉਂਦੇ ਨੇ ਲੋਕ। ਪ- ਇੱਕ ਵਾਰੀ ਮੈਂ ਟ੍ਰੇਨ 'ਚ ਸਫ਼ਰ ਕਰ ਰਿਹਾ ਸੀ ਤੇ ਪਠਾਨਕੋਟ ਤੋਂ ਜਾ ਰਿਹਾ ਸੀ, ਇੱਥੋਂ ਸੰਗਤ ਸਾਰੀ ਪਠਾਨਕੋਟ ਤੱਕ ਜਾਂਦੀ ਹੈ, ਬਟਾਲਾ, ਧਾਰੀਵਾਲ, ਗੁਰਦਾਸਪੁਰ, ਦੀਨਾਨਗਰ, ਹਾਂਜੀ, ਪਠਾਨਕੋਟ ਤੱਕ ਸੰਗਤ ਆਉਂਦੀ।
ਹਾਂਜੀ ਹਾਂਜੀ। ਹਾਂ ਹਾਂ। ਅੱਛਾ ਜੀ। ਧੰਨ ਬਾਬਾ ਦੀਪ ਸਿੰਘ ਜੀ ਸ਼ਹੀਦਗੰਜ ਗੁਰਦੁਆਰਾ ਅੰਮ੍ਰਿਤਸਰ ਵਿਖੇ ਹਰ ਐਤਵਾਰ ਨੂੰ ਚੁਪਹਿਰਾ ਜਾਪ ਕਰਨ ਦੇ ਲਈ ਵੱਡੀ ਗਿਣਤੀ ਵਿੱਚ ਸੰਗਤਾਂ ਦੇਸ਼ਾਂ ਵਿਦੇਸ਼ਾਂ ਤੋਂ ਨਤਮਸਤਕ ਹੋਣ ਲਈ ਪਹੁੰਚਦੀ ਹੈ। ਸੋ ਧੰਨ ਧੰਨ ਬਾਬਾ ਦੀਪ ਸਿੰਘ ਜੀ ਤੋਂ ਖੁਸ਼ੀਆਂ ਪ੍ਰਾਪਤ ਕਰਨ ਦੇ ਲਈ ਚੁਪਹਿਰਾ ਜਾਪ ਵਿੱਚ ਬਾਣੀ ਪੜ੍ਹਨ ਦੇ ਲਈ, ਸੇਵਾ ਕਰਨ ਦੇ ਲਈ ਸੰਗਤਾਂ ਆ ਕੇ ਇੱਥੇ ਹਾਜ਼ਰੀ ਭਰਦੀਆਂ ਨੇ। ਸੋ ਅ, ਰਸਤੇ ਦੇ ਵਿੱਚ ਖੜ੍ਹੇ ਹਾਂ ਜਿੱਥੋਂ ਕਿ ਇੱਥੋਂ ਸੰਗਤ ਪੈਦਲ ਸ਼ਹੀਦਗੰਜ ਗੁਰਦੁਆਰਾ ਸਾਹਿਬ ਨੂੰ ਜਾਂਦੀ ਹੈ ਤੇ ਚੁਪਹਿਰਾ ਜਾਪ ਵਿੱਚ ਹਾਜ਼ਰੀ ਭਰਦੀ ਹੈ। ਸੋ ਵੱਡੀ ਗਿਣਤੀ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਸੰਗਤਾਂ ਕਈ ਨੰਗੇ ਪੈਰੀ ਆਉਂਦੀਆਂ ਨੇ ਤੇ ਇੱਥੇ ਆ ਕੇ ਸੇਵਾ ਕਰਦੀਆਂ ਨੇ। ਸ਼ਰਧਾ ਭਾਵਨਾ ਬਹੁਤ ਜ਼ਿਆਦਾ ਦੇਖੀ ਜਾ ਸਕਦੀ ਹੈ। ਸੋ ਸੰਗਤਾਂ ਬੜੀ ਦੂਰੋਂ ਦੂਰੋਂ ਆਈਆਂ ਨੇ, ਸੰਗਤਾਂ ਨਾਲ ਗੱਲਬਾਤ ਕਰ। ਵਾਹਿਗੁਰੂ ਖਾਲਸਾ ਤੇ ਕੀ ਨਾਮ ਹੈ ਤੁਹਾਡਾ ਜੀ?
ਵਾਹਿਗੁਰੂ ਜੀ ਕਾ, ਮੇਰਾ ਨਾਂ ਭਾਜੀ ਬਚਨ ਕੌਰ ਜੀ।
ਅ, ਕਿੱਥੋਂ ਆਏ ਹੋ?
ਅਸੀਂ ਔਲਖ ਕਲਾਂ ਤੋਂ, ਹਰਚੋਵਾਲ ਅੱਗੋਂ।
ਕਿੰਨਾ ਸਮਾਂ ਹੋ ਗਿਆ ਇੱਥੇ ਨੂੰ?
ਸਾਨੂੰ ਸਾਨੂੰ ਕਾਫੀ ਸਮਾਂ ਹੋ ਗਿਆ ਜੀ ਆਉਂਦਿਆਂ ਨੂੰ।
ਹਾਂ, ਕਿਵੇਂ ਮਨ ਦੇ ਵਿੱਚ ਸਬੱਬ ਬਣਿਆ ਕਿ ਮੈਂ ਇੱਥੇ ਆ ਕੇ?
ਮਨ 'ਚ ਅਸੀਂ ਮਨ 'ਚ ਇਸ ਤਰ੍ਹਾਂ ਸੁਣਿਆ ਸੀ ਬਾਬਾ ਜੀ ਵੱਲੋਂ, ਤਾਂ ਅਸੀਂ ਆਖਿਆ ਸਾਡੀ ਵੀ ਮਹਾਰਾਜ ਸਰਦਾ ਪੂਰੀ ਕਰੇ।
ਹਾਂਜੀ।
ਹਾਂਜੀ, ਤਾਂ ਅਸੀਂ ਕਦੇ ਨਹੀਂ ਭੁੱਲਾਂਗੇ, ਅਸੀਂ ਆਉਂਦੇ ਹੀ ਰਵਾਂਗੇ।
ਅੱਛਾ ਜੀ। ਕੋਈ ਕਿਉਂਕਿ ਇੱਥੇ ਕੋਈ ਜਿਹੜਾ ਵੀ ਆਉਂਦਾ ਉਹਦੀ ਖਾਲੀ ਝੋਲੀ ਭਰ ਜਾਂਦੀ ਹੈ, ਤੁਹਾਡੇ ਨਾਲ ਵੀ ਕੋਈ ਗੱਲਬਾਤ ਹੋਈ ਹੈ?
ਹਾਂਜੀ। ਹਾਂਜੀ ਹਾਂਜੀ।
ਇੱਥੇ ਆ ਕੇ ਕੀ ਕੁਝ ਮਿਲਿਆ ਤੁਹਾਨੂੰ?
ਸਾਨੂੰ ਜੋ ਮਨ ਦੀ ਸਾਡੀ ਇੱਛਾ ਸੀ, ਸਾਨੂੰ ਮਹਾਰਾਜ ਨੇ ਸਭ ਕੁਝ ਦਿੱਤਾ। ਹੁਣ ਗਾਂਹ ਵੀ ਚਲੋ ਅਸੀਂ ਕਹਿੰਦੇ ਸਾਡੇ ਬੇਟੇ ਦੀਆਂ ਤਰੱਕੀਆਂ ਹੋਣ।
ਹਾਂ ਹਾਂ।
ਹਾਂਜੀ, ਹੁਣ ਸਾਨੂੰ ਬਾਬੇ ਗੜੀ ਅਰਦਾਸ ਹੈ ਸਾਨੂੰ ਗੱਡੀ ਮਿਲ ਜਾਵੇ।
ਅੱਛਾ ਜੀ।
ਹਾਂਜੀ, ਸਾਡੇ ਪੋਤੇ ਦੀ ਬੇਟੇ ਦੀ ਅਰਦਾਸ ਆ ਵੀ ਮਹਾਰਾਜ ਸਾਨੂੰ ਗੱਡੀ ਮਿਲ ਜੇ ਹੁਣ।
ਸੋ ਹਰ ਐਤਵਾਰ ਨੂੰ ਆਏ ਨੇ।
ਹਾਂਜੀ ਹਾਂਜੀ ਬਿਲ
ਠੰਡ ਵੀ ਵੱਧ ਗਈ ਹੈ, ਕਿਤੇ ਕਰਦੇ ਨਹੀਂ ਵੀ ਆਪਾਂ ਘਰ ਹੀ ਰਹਿ ਜਾਈਏ ਅੱਜ?
ਨਹੀਂ ਨਹੀਂ, ਸਾਨੂੰ ਇਹ ਹੁੰਦਾ ਕਿ ਜਿੱਦਣ ਅਸੀਂ ਨਹੀਂ ਆਉਂਦੇ ਵੀ ਜਿਵੇਂ ਸਾਡਾ ਕੁਝ ਗਵਾਚਾ ਹੁੰਦਾ ਸੀ ਜਾਈਏ।
ਅੱਛਾ ਅੱਛਾ, ਚਲੋ।
ਹਾਂਜੀ, ਬਿਲਕੁਲ।
ਸੋ ਤੁਸੀਂ ਦੇਖਿਆ ਕਿ ਇੱਥੇ ਆ ਕੇ ਹਰ ਇੱਕ ਦੀ ਜਿਹੜੀ ਕਿ ਮਨੋਕਾਮਨਾਵਾਂ, ਸ਼ੁਭ ਮਨੋਕਾਮਨਾਵਾਂ ਸੰਪੂਰਨ ਹੁੰਦੀਆਂ ਨੇ। ਸੋ ਤੁਸੀਂ ਦੇਖ ਸਕਦੇ ਹੋ ਕਿ ਸੰਗਤਾਂ ਬੜੀ ਬੇਸਬਰੀ ਦੇ ਨਾਲ ਹਰ ਐਤਵਾਰ ਨੂੰ ਇੱਥੇ ਆਉਣ ਦੇ ਲਈ ਉਡੀਕ ਕਰਦੀਆਂ ਨੇ ਕਿ ਕਦੋਂ ਐਤਵਾਰ ਆਵੇ ਤੇ ਇੱਥੇ ਆ ਕੇ ਹਾਜ਼ਰੀ ਭਰੀਏ, ਕਿਉਂਕਿ ਧੰਨ ਧੰਨ ਬਾਬਾ ਦੀਪ ਸਿੰਘ ਦਰ ਤੇ ਆ ਕੇ ਹਰ ਕੋਈ ਅਰਦਾਸ ਕਰਦਾ ਹੈ, ਬੇਨਤੀ ਕਰਦਾ ਹੈ। ਸੋ ਸੰਗਤਾਂ ਪੈਦਲ ਹੀ ਚੁਪਹਿਰਾ ਜਾਪ ਵਿੱਚ ਹਾਜ਼ਰੀ ਭਰਨ ਦੇ ਲਈ ਪਹੁੰਚਦੀਆਂ ਪਈਆਂ ਨੇ। ਸੋ ਬੜੀ ਦੂਰੋਂ ਦੂਰੋਂ ਸੰਗਤਾਂ ਇੱਥੇ ਹਾਜ਼ਰੀ ਭਰਨ ਲਈ ਆਉਂਦੀਆਂ ਨੇ, ਸੇਵਾ ਕਰਦੀਆਂ ਨੇ, ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਅੱਗੇ ਅਰਦਾਸ ਕਰਦੀਆਂ ਨੇ ਕਿ ਉਹਨਾਂ ਦੀ ਹਰ ਇੱਕ ਅਰਦਾਸ ਸ਼ੁਭ ਮਨੋਕਾਮਨਾਵਾਂ ਸੰਪੂਰਨ ਹੋਣ, ਸਫਲ ਹੋਣ। ਸੋ ਧੰਨ ਧੰਨ ਬਾਬਾ ਦੀਪ ਸਿੰਘ ਜੀ ਦਾ ਸ਼ੁਕਰਾਨਾ ਕੀਤਾ ਜਾਂਦਾ ਹੈ। ਸੋ ਵੱਡੀ ਗਿਣਤੀ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਪੈਦਲ ਹੀ ਸੰਗਤ ਜਿਹੜੀ ਕਿ ਇੱਥੋਂ ਆ ਰਹੀ ਹੈ ਤੇ ਧੰਨ ਧੰਨ ਬਾਬਾ ਦੀਪ ਸਿੰਘ ਦਰ ਤੇ ਪਹੁੰਚ ਰਹੀ ਹੈ। ਸੋ ਧੰਨ ਧੰਨ ਬਾਬਾ ਦੀਪ ਸਿੰਘ ਦਾ ਸ਼ੁਕਰਾਨਾ ਕੀਤਾ ਜਾਂਦਾ ਹੈ। ਸੋ ਸੰਗਤਾਂ ਬੜੀ ਦੂਰੋਂ ਦੂਰੋਂ ਪਹੁੰਚੀਆਂ ਨੇ। ਵੱਡੀ ਕੀ ਨਾਮ ਹੈ ਤੁਹਾਡਾ ਜੀ?
ਸਤਬੀਰ ਸਿੰਘ ਜੀ, ਸੁਲਤਾਨਵਿੰਡ।
ਕਿੱਥੋਂ ਆਏ ਹੋ? ਧੰਨ ਧੰਨ ਬਾਬਾ ਦੀਪ ਸਿੰਘ ਦਰ ਤੇ ਹਰ ਕੋਈ ਆ ਕੇ ਅਰਦਾਸ ਕਰਦਾ, ਚੁਪਹਿਰਾ ਜਾਪ ਕਰਦਾ। ਤੁਹਾਨੂੰ ਕਿੰਨਾ ਸਮਾਂ ਹੋ ਗਿਆ ਇੱਥੇ?
ਮੈਨੂੰ ਜੀ ਘੱਟ ਤੋਂ ਘੱਟ ਬਾਰਾਂ ਤੇਰਾਂ ਸਾਲ ਹੋ ਗਏ।
ਅੱਛਾ ਜੀ।
ਹਾਂਜੀ, ਹਰ ਐਤਵਾਰ ਆਉਂਦਾ।
ਕੀ ਲੱਗਦਾ ਕਿ ਇੱਥੇ ਆ ਕੇ ਸਭ ਕੁਝ ਮਿਲ ਜਾਂਦਾ?
ਬਹੁਤ ਸਕੂਨ ਮਿਲਦਾ ਜੀ, ਬਹੁਤ ਸਕੂਨ।
ਕਿੰਨਾ ਕੁ ਆਨੰਦ ਆਉਂਦਾ ਇੱਥੇ ਆ ਕੇ ਜਦੋਂ ਬਾਣੀ ਪੜ੍ਹ?
ਹਾਂਜੀ, ਬਹੁਤ ਆਨੰਦ ਆਉਂਦਾ ਜੀ।
ਕਿੰਨਾ ਕੁ ਆਨੰਦ ਆਉਂਦਾ ਚੁਪਹਿਰਾ ਜਾਪ?
ਬਾਰਾਂ ਵਜੇ ਤੋਂ ਲੈ ਕੇ ਚਾਰ ਵਜੇ ਤੱਕ। ਤੇ ਪਹਿਲਾਂ ਅ, ਚ- ਪੰਜ ਪਾ- ਚਾਰ ਪਾਠ ਹੋਣੇ ਸ- ਆਪਣੇ ਜਪਜੀ ਸਾਹਿਬ ਦੇ, ਤੇ ਪੰਜ ਪਾਠ ਜਪਜੀ ਸਾਹਿਬ ਦੇ ਤੇ ਦੋ ਚੌਪਈ ਸਾਹਿਬ ਦੇ ਤੇ ਇੱਕ ਸੁਖਮਨੀ ਸਾਹਿਬ ਦਾ।
ਜੀ। ਹੂੰ। ਅੱਛਾ ਜੀ।
ਹਾਂਜੀ, ਚਾਰ ਵਜੇ ਭੋਗ ਪੈਂਦਾ ਜੀ।
ਸੰਗਤਾਂ ਦੱਸਦੀਆਂ ਨੇ ਕਿ ਇੱਥੋਂ ਸਭ ਕੁਝ ਮਿਲ ਜਾਂਦਾ, ਤੁਹਾਨੂੰ ਵੀ ਕੋਈ ਤੁਹਾਡੇ ਨਾਲ ਗੱਲਬਾਤ ਹੋਈ?
ਬਿਲਕੁਲ ਜੀ, ਬਿਲਕੁਲ ਜੀ, ਬਹੁਤ ਬਹੁਤ ਕੁਝ ਜੀ, ਬਹੁਤ ਕੁਝ, ਬਹੁਤ ਕੁਝ ਮਿਲਿਆ ਮੈਨੂੰ।
ਹਾਂ,
ਹਾਂਜੀ, ਬਹੁਤ ਕੁਝ ਮਿਲਿਆ ਜੀ।
ਸਭ ਕੁਝ ਇੱਥੇ ਹੀ ਮਿਲਦਾ।
ਬਿਲਕੁਲ ਬਿਲਕੁਲ ਜੀ, ਸੱਚੇ ਦਿਲੋਂ ਜਿਹੜਾ ਆਉਂਦਾ ਬਾ- ਸਭ ਕੁਝ ਦਿੰਦਾ ਮਹਾਰਾਜ। ਹਾਂ,
ਸੋ ਕਿੰਨਾ ਕੁ ਸ਼ੁਕਰਾਨਾ ਕਰਦੇ ਹੋ?
ਬਹੁਤ ਬਹੁਤ ਜੀ, ਬਹੁਤ, ਜਿੰਨਾ ਕਰੀਏ ਉਨਾ ਹੀ ਥੋੜਾ।
ਬਿਲਕੁਲ ਜੀ। ਸੋ ਤੁਸੀਂ ਦੇਖਿਆ ਸੰਗਤਾਂ ਸ਼ੁਕਰਾਨਾ ਕਰਦੇ ਨੇ ਕਿਉਂਕਿ ਇੱਥੇ ਆ ਕੇ ਬਹੁਤ ਕੁਝ ਮਿਲਦਾ ਹੈ, ਹਰ ਇੱਕ ਦੀਆਂ ਮਨੋਕਾਮਨਾਵਾਂ ਪੂਰੀਆਂ ਹੁੰਦੀਆਂ ਨੇ। ਸੋ ਧੰਨ ਧੰਨ ਬਾਬਾ ਦੀਪ ਸਿੰਘ ਦਾ ਸ਼ੁਕਰਾਨਾ ਕੀਤਾ ਜਾਂਦਾ। ਸੋ ਦੇਖ ਸਕਦੇ ਹੋ ਵੱਡੀ ਗਿਣਤੀ ਵਿੱਚ ਸੰਗਤਾਂ ਪੈਦਲ ਸ਼ਹੀਦਗੰਜ ਗੁਰਦੁਆਰਾ ਸਾਹਿਬ ਨੂੰ ਜਾ ਰਹੀਆਂ ਨੇ ਤੇ ਚੁਪਹਿਰਾ ਜਾਪ ਵਿੱਚ ਹਾਜ਼ਰੀ ਭਰਨ ਲਈ ਪਹੁੰਚੀਆਂ ਨੇ। ਸੋ ਬੜੀ ਦੂਰੋਂ ਦੂਰੋਂ ਬੱਚਿਆਂ ਤੋਂ ਵੱਡੇ ਲੈ ਕੇ ਬਜ਼ੁਰਗ ਵੀ ਤੁਸੀਂ ਦੇਖ ਸਕਦੇ ਹੋ ਕਿ ਚੁਪਹਿਰਾ ਜਾਪ ਵਿੱਚ ਹਾਜ਼ਰੀ ਭਰਨ ਲਈ ਪਹੁੰਚੇ ਨੇ, ਕਿਉਂਕਿ ਉਹਨਾਂ ਦਾ ਮੰਨਣਾ ਹੈ ਕਿ ਇੱਥੇ ਆ ਕੇ ਸਭ ਦੀਆਂ ਮਨੋਕਾਮਨਾਵਾਂ ਪੂਰੀਆਂ ਹੁੰਦੀਆਂ ਨੇ। ਧੰਨ ਧੰਨ ਬਾਬਾ ਦੀਪ ਸਿੰਘ ਦਾ ਸ਼ੁਕਰਾਨਾ ਕੀਤਾ ਜਾਂਦਾ ਹੈ। ਕੀ ਨਾਮ ਹੈ ਤੁਹਾਡਾ ਜੀ?
ਗੁਰਮੀਤ ਕੌਰ। ਬਾਬਾ, ਸਾਨੂੰ ਟਾਈਮ ਨਹੀਂ ਆਈ।
ਕਿੰਨਾ ਕਿੰਨਾ ਸਮਾਂ ਹੋ ਗਿਆ ਤੁਹਾਨੂੰ ਆਉਂਦੇ ਨੂੰ?
ਚਾਰ ਹਫ਼ਤੇ ਹੋ ਗਏ ਬਾਈ।
ਅੱਛਾ ਜੀ, ਕੀ ਲੱਗਦਾ ਕਿ ਇੱਥੇ ਆ ਕੇ ਅਰਦਾਸਾਂ ਪੂਰੀਆਂ ਹੁੰਦੀਆਂ?
ਹਾਂਜੀ, ਹੁੰਦੀਆਂ ਨੇ ਜੀ।
ਅ, ਕਿਵੇਂ ਸਟਾਰਟਿੰਗ ਕਿਵੇਂ ਕੀਤੀ, ਕਿਵੇਂ ਸਬੱਬ ਬਣਿਆ ਕਿ ਮੈਂ ਇੱਥੇ ਆਵਾਂ?
ਬਸ ਬਾਬਾ, ਸਹੇਲੀਆਂ ਆ ਗਈਆਂ, ਨਾਲ ਹੀ ਆ ਗਈ।
ਨਾਲ ਹੀ ਆ ਗਏ।
ਹਾਂ।
ਬਿਲਕੁਲ ਜੀ, ਦੇਖੋ ਸੰਗਤਾਂ ਸੰਗਤਾਂ ਨਾਲ ਸਹਿਯੋਗ ਮਿਲਦਾ ਤੇ ਸੰਗਤਾਂ ਇਸੇ ਤਰ੍ਹਾਂ ਇੱਕ ਦੂਜੇ ਨਾਲ ਰਲ ਮਿਲ ਕੇ ਹਾਜ਼ਰੀ ਭਰਨ ਲਈ ਪਹੁੰਚਦੀਆਂ ਨੇ। ਸੋ ਬਜ਼ੁਰਗ ਵੀ ਤੁਸੀਂ ਦੇਖਿਆ ਕਿ ਇੱਕ ਦੂਜੇ ਨੂੰ ਅ, ਲੱਗਦਾ ਕਿ ਇੱਕ ਉਹ ਵੀ ਮੇਰੀ ਸਹੇਲੀ ਜਾਣ ਤੇ ਮੈਂ ਵੀ ਇਸ ਦਰ ਤੇ ਜਾਵਾਂ, ਅਰਦਾਸ ਕਰਾਂ, ਕਿਉਂਕਿ ਧੰਨ ਧੰਨ ਬਾਬਾ ਦੀਪ ਸਿੰਘ ਦਰ ਤੋਂ ਆ ਕੇ ਬੜਾ ਕੁਝ ਮਿਲਦਾ ਹੈ। ਸੋ ਤੁਸੀਂ ਦੇਖ ਸਕਦੇ ਹੋ ਕਿ ਵੱਡੀ ਗਿਣਤੀ ਵਿੱਚ ਸੰਗਤਾਂ ਅ, ਦੂਰ ਦੁਰਾਡੇ ਪਹੁੰਚ ਰਹੀਆਂ ਨੇ। ਅ, ਕੀ ਨਾਮ ਮਾਤਾ ਜੀ?
ਜੋਗਿੰਦਰ ਕੌਰ।
ਕਿੱਥੋਂ ਆਏ ਹੋ?
ਅੰਮ੍ਰਿਤਸਰ।
ਆ ਕਿੰਨਾ ਸਮਾਂ ਹੋ ਗਿਆ? ਕਿਉਂਕਿ ਇੱਥੇ ਆ ਕੇ ਸਭ ਦੀਆਂ ਝੋਲੀਆਂ ਭਰ ਜਾਂਦੀਆਂ ਨੇ।
ਹਾਂਜੀ, ਸਾਨੂੰ ਤਾਂ ਬਹੁਤ ਵਿਸ਼ਵਾਸ ਹੈਗਾ ਬਾਬਾ ਜੀ ਤੇ, ਜੋ ਮੰਗਿਆ ਮਿਲਦਾ ਹੈਗਾ।
ਹਾਂ। ਅੱਛਾ ਜੀ, ਤੁਹਾਨੂੰ ਫਿਰ ਮਿਲਿਆ ਸਭ ਕੁਝ ਇੱਥੇ ਆ ਕੇ?
ਹਾਂਜੀ, ਸਭ ਕੁਛ ਜੀ।
ਸੰਗਤਾਂ ਨਾਲ ਸਾਂਝੀ ਕਰ ਦਿਓ ਕੋਈ ਗੱਲਬਾਤ।
ਹਾਂਜੀ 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 ਹਾਂਜੀ, ਸਮਝਾ ਜੋ ਪਰਮਾਤਮਾ ਮੰਗਦਾ ਉਹ ਦਿੰਦਾ ਹੀ ਦਿੰਦਾ ਹੈਗਾ ਬਾਬਾ ਜੀ ਸ਼ਹੀਦਾਂ ਵਾਲਾ। ਹਾਂਜੀ ਹਾਂਜੀ।
ਹਾਂਜੀ, ਤੇ ਸੇਵਾ ਕਰਦੇ ਇੱਥੇ ਆ ਕੇ। ਕੀ ਨਾਮ ਹੈ ਤੁਹਾਡਾ?
ਹਾਂਜੀ, ਕੁਲਵਿੰਦਰ ਕੌਰ, ਜੇਠੂਵਾਲ ਤੋਂ, ਬਟਾਲਾ ਰੋਡ ਤੋਂ।
ਕਿੱਥੋਂ ਆਏ? ਕਿੰਨਾ ਸਮਾਂ ਹੋ ਗਿਆ ਇੱਥੇ ਆਉਂਦੇ ਨੂੰ?
ਬਾਰਾਂ ਸਾਲ।
ਤੇ ਕੀ ਲੱਗਦਾ ਕਿ ਇੱਥੇ ਆ ਕੇ ਝੋਲੀਆਂ ਭਰ ਜਾਂਦੀਆਂ ਸਾਰੀਆਂ?
ਹਾਂਜੀ, ਬਹੁਤ ਕੁਝ ਮਿਲਿਆ ਸਾਨੂੰ ਤਾਂ ਵਾਹਿਗੁਰੂ ਜੀ ਕੋਲ।
ਸੰਗਤ ਨਾਲ ਸਾਂਝੀ ਕਰ ਦਿਓ ਕਿਹੜੀ ਖੁਸ਼ੀ ਤੁਹਾਨੂੰ ਮਿਲੀ, ਕਿਉਂਕਿ ਸੰਗਤਾਂ ਨੂੰ ਵਿਸ਼ਵਾਸ ਹੁੰਦਾ ਹੈ ਕਿ ਕਿਉਂਕਿ ਇਸ ਦਰ ਤੇ ਆ ਕੇ ਕੋਈ ਵੀ ਨਹੀਂ ਖਾਲੀ ਮੁੜਦਾ।
ਸਾਨੂੰ ਸਭ ਕੁਝ ਮਿਲਿਆ ਆ, ਮਤਲਬ ਜਿਹੜੀ ਜਿਹੜੀ ਸਾਡੇ ਮਨ ਦੀਆਂ ਕਮੀਆਂ ਸੀ ਸਾਨੂੰ ਸਭ ਪੂਰੀਆਂ ਹੋਈਆਂ ਆ।
ਪੂਰੀਆਂ ਹੋਈਆਂ, ਜਿਹੜੀ ਆਸਾਂ ਮੁਰਾਦਾਂ ਪੂਰੀਆਂ।
ਹਾਂਜੀ, ਬਹੁਤ ਹਾਂ, ਸਮਰਾਦਾ ਸਭ ਪੂਰੀਆਂ ਹੋਈਆਂ ਬਾਬਾ ਜੀ ਦੇ।
ਪਰਿਵਾਰ ਸਮੇਤ ਆਉਂਦੇ ਹੋ?
ਹਾਂਜੀ, ਹੁਣ ਅਸੀਂ ਆ ਗਏ ਹਾਂ, ਮੁੜ ਸ਼ਾਮ ਨੂੰ ਬੇਟੇ ਨੌ ਪੁੱਤ ਨੇ ਆ ਜਾਣਾ ਆ।
ਅੱਛਾ ਅੱਛਾ,
ਹਾਂਜੀ, ਅਸੀਂ ਘਰੇ ਚੱਲ ਜਾਣਾ, ਉਹਨਾਂ ਨੇ ਆ ਜਾਣਾ ਆ।
ਬਿਲਕੁਲ ਜੀ।
ਮਤਲਬ ਸਾਡੀ ਪੂਰੀ ਫੈਮਿਲੀ ਜਿਹੜੀ ਹੈ ਨਾ, ਉਹ ਆਪਣੇ ਬਾਬਾ ਸ਼ਹੀਦਾਂ ਸਾਹਿਬ ਨਾਲ ਜੁੜੀ ਹੋਈ ਆ।
ਹਰ ਐਤਵਾਰ ਉਡੀਕ ਹੁੰਦੀ ਹੈ ਕਿ ਉਹ ਮੈਂ ਜਾਣਾ ਹੀ ਜਾਣਾ।
ਹਾਂਜੀ ਹਾਂਜੀ, ਬਿਲਕੁਲ ਜੀ, ਬਿਲਕੁਲ।
ਬਿਲਕੁਲ ਜੀ। ਸੋ ਸੰਗਤਾਂ ਨੂੰ ਉਡੀਕ ਹੁੰਦੀ ਹੈ ਕਿ ਹਰ ਐਤਵਾਰ ਮੈਂ ਇੱਥੇ ਧੰਨ ਧੰਨ ਬਾਬਾ ਦੀਪ ਸਿੰਘ ਦਰ ਤੇ ਪਹੁੰਚੀਏ, ਚੁਪਹਿਰਾ ਜਾਪ ਵਿੱਚ ਹਾਜ਼ਰੀ ਭਰੀਏ, ਕਿਉਂਕਿ ਇੱਥੇ ਜਿਹੜਾ ਕਿ ਮਨਮੋਹਕ ਨਜ਼ਾਰਾ ਹੈ, ਠਾਠਾਂ ਮਾਰਦਾ ਲੈ ਇਕੱਠ ਹੈ ਸੰਗਤ ਦਾ, ਜੋ ਸੰਗਤ ਸਾਰੀ ਬਾਣੀ ਪੜ੍ਹਦੀ ਤਾਂ ਮਨ ਨੂੰ ਬਹੁਤ ਸਕੂਨ ਮਿਲਦਾ। ਸੋ ਤੁਸੀਂ ਦੇਖਦੇ ਹੋ ਕਿ ਬੜੀ ਜਲਦੀ ਜਲਦੀ ਸੰਗਤਾਂ ਤੁਰ ਰਹੀਆਂ ਨੇ, ਕਿਉਂਕਿ ਸਮਾਂ ਹੋ ਗਿਆ ਹੈ ਚੁਪਹਿਰਾ ਜਾਪ ਸ਼ੁਰੂ ਹੋਣ ਦਾ ਤੇ ਸੰਗਤਾਂ ਹਾਜ਼ਰੀ ਭਰਨਾ ਚਾਹੁੰਦੀਆਂ ਨੇ, ਕਿਉਂਕਿ ਜਗ੍ਹਾ ਜਿੱਥੇ ਮਿਲਦੀ ਹੈ ਉੱਥੇ ਹੀ ਬੈਠ ਜਾਂਦੀਆਂ ਨੇ ਸੰਗਤਾਂ। ਜਿੱਥੇ ਵੀ ਜਿਸ ਨੂੰ ਜਗ੍ਹਾ ਮਿਲਦੀ ਹੈ ਤੇ ਉੱਥੇ ਬੈਠ ਕੇ ਚੁਪਹਿਰਾ ਜਾਪ ਕੀਤਾ ਜਾਂਦਾ ਹੈ। ਸੋ ਤੁਸੀਂ ਦੇਖਦੇ ਹੋ ਕਿ ਵੱਡੀ ਗਿਣਤੀ ਵਿੱਚ ਸੰਗਤਾਂ ਦੂਰ ਦੁਰਾਡੇ ਇਲਾਕਿਆਂ ਤੋਂ ਹਾਜ਼ਰੀ ਭਰਨ ਲਈ ਪਹੁੰਚੀਆਂ ਨੇ। ਵੱਖ-ਵੱਖ ਥਾਵਾਂ ਤੋਂ ਸੰਗਤਾਂ ਇੱਥੇ ਆਉਂਦੀਆਂ ਨੇ ਤੇ ਧੰਨ ਧੰਨ ਬਾਬਾ ਦੀਪ ਸਿੰਘ ਦਾ ਸ਼ੁਕਰਾਨਾ ਕਰਦੀਆਂ ਨੇ। ਸੋ ਤੁਸੀਂ ਦੇਖ ਸਕਦੇ ਹੋ ਕਿ ਵੱਡੀ ਗਿਣਤੀ ਵਿੱਚ ਸੰਗਤਾਂ ਨਤਮਸਤਕ ਹੋਣ ਲਈ ਪਹੁੰਚ ਰਹੀਆਂ ਨੇ। ਸੋ ਧੰਨ ਧੰਨ ਬਾਬਾ ਦੀਪ ਸਿੰਘ ਦਾ ਸ਼ੁਕਰਾਨਾ ਕੀਤਾ ਜਾਂਦਾ ਹੈ। ਸੰਗਤ ਪੈਦਲ ਹੀ ਇਸ ਰਸਤੇ ਰਾਹੀਂ ਗੁਰਦੁਆਰਾ ਸ਼ਹੀਦਗੰਜ ਸਾਹਿਬ ਨੂੰ ਜਾ ਰਹੀ ਹੈ ਤੇ ਧੰਨ ਧੰਨ ਬਾਬਾ ਦੀਪ ਸਿੰਘ ਜੀ ਦਾ ਸ਼ੁਕਰਾਨਾ ਕੀਤਾ ਜਾ ਰਿਹਾ ਹੈ। ਸੋ ਧੰਨ ਧੰਨ ਬਾਬਾ ਦੀਪ ਸਿੰਘ ਦਰ ਤੇ ਹਰ ਐਤਵਾਰ ਨੂੰ ਚੁਪਹਿਰਾ ਜਾਪ ਕਰਨ ਲਈ ਵੱਡੀ ਗਿਣਤੀ ਵਿੱਚ ਸੰਗਤਾਂ ਨਤਮਸਤਕ ਹੋਣ ਲਈ ਪਹੁੰਚਦੀਆਂ ਨੇ, ਸੇਵਾ ਕਰਦੀਆਂ ਨੇ, ਸਰਬੱਤ ਦੇ ਭਲੇ ਦੀ ਅਰਦਾਸ ਕਰਦੀਆਂ ਨੇ। ਸੋ ਧੰਨ ਧੰਨ ਬਾਬਾ ਦੀਪ ਸਿੰਘ ਦਾ ਸ਼ੁਕਰਾਨਾ ਕੀਤਾ ਜਾਂਦਾ ਹੈ, ਕਿਉਂਕਿ ਇੱਥੇ ਆ ਕੇ ਹਰ ਕੋਈ ਦੀਆਂ ਝੋਲੀਆਂ ਭਰ ਜਾਂਦੀਆਂ ਨੇ ਜੀ। ਕੀ ਨਾਮ ਹੈ ਤੁਹਾਡਾ?
ਦਵਿੰਦਰ ਸਿੰਘ ਜੀ।
ਕਿੱਥੋਂ ਆਏ?
ਅੰਮ੍ਰਿਤਸਰ ਤੋਂ ਜੀ।
ਅਹ ਕਿੰਨਾ ਸਮਾਂ ਹੋ ਗਿਆ, ਕਿਉਂਕਿ ਵੱਡੀ ਗਿਣਤੀ ਵਿੱਚ ਸੰਗਤਾਂ ਨਤਮਸਤਕ ਹੋਣ ਲਈ ਪਹੁੰਚਦੀਆਂ ਨੇ, ਖਾਲੀ ਝੋਲੀਆਂ ਭਰ ਜਾਂਦੀਆਂ ਨੇ।
ਹਾਂਜੀ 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 ਬਿਲਕੁਲ।
ਕੀ ਕਹਿਣਾ ਚਾਹੋਗੇ?
ਨਹੀਂ, ਬਹੁਤ ਵਧੀਆ ਜੀ। ਮਹਾਰਾਜ ਦੇ ਘਰ ਜਿਹੜਾ ਵੀ ਆਂਦਾ ਆਪਣੀ ਸ਼ਰਧਾ ਭਾਵ ਨਾਲ, ਉਹਨੂੰ ਮੰਗ- ਮੂੰਹੋਂ ਮੰਗੀਆਂ ਮੁਰਾਦਾਂ ਮਿਲਦੀਆਂ ਨੇ।
ਹੂੰ ਹੂੰ ਮਿਲਦੀਆਂ ਨਹੀਂ। ਤੁਹਾਨੂੰ ਤਾਂ ਇੱਥੇ ਕਿੰਨਾ ਸਮਾਂ ਹੋ ਗਿਆ ਆਉਂਦੇ ਨੂੰ ਫਿਰ?
ਹਾਂਜੀ। ਮੈਨੂੰ ਤੇ ਮੈਂ ਤਾਂ ਬਚਪਨ ਹੀ ਇੱਥੋਂ ਦਾ ਹਾਂ।
ਅੱਛਾ, ਸ਼ਰਧਾ ਭਾਵਨਾ ਬਹੁਤ ਜ਼ਿਆਦਾ ਸੰਗਤ 'ਚ ਹੈ।
ਮੇਰਾ ਬਚਪਨ ਹੀ ਹੈ ਇੱਥੋਂ ਦਾ। ਹਾਂਜੀ ਹਾਂਜੀ ਬਹੁਤ ਜ਼ਿਆਦਾ, ਬੜੀ ਬੜੀ ਦੂਰੋਂ ਆਉਂਦੇ ਨੇ ਲੋਕ।
ਹਾਂਜੀ ਹਾਂਜੀ
ਇੱਕ ਵਾਰੀ ਮੈਂ ਟ੍ਰੇਨ 'ਚ ਸਫ਼ਰ ਕਰ ਰਿਹਾ ਸੀ ਤੇ ਪਠਾਨਕੋਟ ਤੋਂ ਜਾ ਰਿਹਾ ਸੀ, ਇੱਥੋਂ ਸੰਗਤ ਸਾਰੀ ਪਠਾਨਕੋਟ ਤੱਕ ਜਾਂਦੀ ਹੈ, ਬਟਾਲਾ, ਧਾਰੀਵਾਲ, ਗੁਰਦਾਸਪੁਰ, ਦੀਨਾਨਗਰ, ਹਾਂਜੀ, ਪਠਾਨਕੋਟ ਤੱਕ ਸੰਗਤ ਆਉਂਦੀ।
ਹਾਂ ਹਾਂ ਅੱਛਾ ਜੀ। ਸੰਗਤ ਦੀ ਸ਼ਰਧਾ ਹੀ ਬਹੁਤ ਜ਼ਿਆਦਾ ਦੇਖੀ।
ਹਾਂਜੀ ਹਾਂਜੀ ਬਿਲਕੁਲ ਜੀ, ਬਿਲਕੁਲ ਜੀ।
ਬਿਲਕੁਲ ਜੀ, ਤੁਸੀਂ ਦੇਖ ਸਕਦੇ ਹੋ ਸੰਗਤ ਦੀ ਸ਼ਰਧਾ ਹੀ ਬਹੁਤ ਜ਼ਿਆਦਾ ਹੈ, ਕਿਉਂਕਿ ਧੰਨ ਧੰਨ ਬਾਬਾ ਦੀਪ ਸਿੰਘ ਦਰ ਤੇ ਆ ਕੇ ਕੋਈ ਵੀ ਖਾਲੀ ਹੱਥ ਵਾਪਸ ਨਹੀਂ ਜਾਂਦਾ, ਕਿਉਂਕਿ ਇੱਥੇ ਆ ਕੇ ਸਭ ਦੀਆਂ ਝੋਲੀਆਂ ਭਰ ਜਾਂਦੀਆਂ ਨੇ। ਧੰਨ ਧੰਨ ਬਾਬਾ ਦੀਪ ਸਿੰਘ ਦਾ ਸ਼ੁਕਰਾਨਾ ਕੀਤਾ ਜਾਂਦਾ ਹੈ। ਸੋ ਵੱਡੀ ਗਿਣਤੀ ਵੱਡੀ ਗਿਣਤੀ ਦੇ ਵਿੱਚ ਸੰਗਤਾਂ ਨਤਮਸਤਕ ਹੋਣ ਕਰਨ ਦੇ ਲਈ ਨਤਮਸਤਕ ਹੋਣ ਦੇ ਲਈ ਚੁਪਹਿਰਾ ਜਾਪ ਵਿੱਚ ਹਾਜ਼ਰੀ ਭਰਨ ਦੇ ਲਈ ਧੰਨ ਧੰਨ ਬਾਬਾ ਦੀਪ ਸਿੰਘ ਸ਼ਹੀਦਗੰਜ ਗੁਰਦੁਆਰਾ ਸਾਹਿਬ ਵਿਖੇ ਪਹੁੰਚ ਰਹੀਆਂ ਨੇ। ਸੋ ਧੰਨ ਧੰਨ ਬਾਬਾ ਦੀਪ ਸਿੰਘ ਦਰ ਤੇ ਸੰਗਤਾਂ ਪਹੁੰਚੀਆਂ ਨੇ। ਸੋ ਵੱਡੀ ਗਿਣਤੀ ਵਿੱਚ ਸੰਗਤਾਂ ਹਾਜ਼ਰੀ ਭਰਨ ਲਈ ਪਹੁੰਚ ਰਹੀਆਂ ਨੇ। ਧੰਨ ਧੰਨ ਬਾਬਾ ਦੀਪ ਸਿੰਘ ਦਾ ਸ਼ੁਕਰਾਨਾ ਕੀਤਾ ਜਾ ਰਿਹਾ ਹੈ ਤੇ ਸਤਿਨਾਮ ਵਾਹਿਗੁਰੂ ਦਾ ਜਾਪ ਕਰਦੀਆਂ ਹੋਈਆਂ ਸੰਗਤਾਂ ਸ਼ਹੀਦਗੰਜ ਗੁਰਦੁਆਰਾ ਸਾਹਿਬ ਨੂੰ ਜਾ ਰਹੀਆਂ ਨੇ, ਕਿਉਂਕਿ ਹਰ ਐਤਵਾਰ ਨੂੰ ਵੱਡੀ ਗਿਣਤੀ ਦੇ ਵਿੱਚ ਸੰਗਤਾਂ ਦੇਸ਼ਾਂ ਵਿਦੇਸ਼ਾਂ ਤੋਂ ਨਤਮਸਤਕ ਹੋਣ ਦੇ ਲਈ, ਸੇਵਾ ਕਰਨ ਦੇ ਲਈ, ਚੁਪਹਿਰਾ ਜਾਪ ਵਿੱਚ ਹਾਜ਼ਰੀ ਭਰਨ ਦੇ ਲਈ ਪਹੁੰਚੀਆਂ ਨੇ। ਕੀ ਨਾਮ ਹੈ ਤੁਹਾਡਾ ਜੀ?
ਪਰਮਜੀਤ ਕੌਰ।
ਕਿੱਥੋਂ ਆਏ ਹੋ?
ਮੈਂ ਬਾਸਰ ਕੇ ਭੈਣੀ ਇੰਡੀਆ ਗੇਟ ਲਾਗੋਂ।
ਹਾਂਜੀ, ਕਿਵੇਂ ਸਬੱਬ ਬਣਿਆ ਕਿ ਮੈਂ ਇਸ ਦਰ ਤੇ ਆ ਕੇ ਚੁਪਹਿਰਾ ਜਾਪ ਕਰਾਂ?
ਸਬੱਬ ਇਸ ਤਰ੍ਹਾਂ ਹੀ ਹਰ ਐ- ਐਤਵਾਰ ਦੇ ਐਤਵਾਰ ਆਈਦਾ ਵਾ, ਪਰਮਾਤਮਾ ਵਾਹਿਗੁਰੂ ਮਨੋਕਾਮਨਾ ਪੂਰਨ ਕਰਦਾ ਵਾ।
ਹਾਂਜੀ ਹਾਂਜੀ।
ਚਲੋ ਵਧੀਆ ਦਰਸ਼ਨ ਹੁੰਦੇ ਮਹਾਰਾਜ ਦੇ।
ਤੁਸੀਂ ਫਿਰ ਕਿਵੇਂ, ਨਾਲ ਕਿਸੇ ਨੇ ਕਿਹਾ ਸੀ ਚੱਲੀਏ ਜਾਂ ਤੁਸੀਂ ਆਪੇ ਹੀ ਸੋਚਿਆ ਕਿ ਜਾਣਾ ਚਾਹੀਦਾ ਇੱਥੇ?
ਨਹੀਂ, ਮੈਨੂੰ ਸੁਣਿਆ ਸੀ ਵੀ ਮਨੋਕਾਮਨਾ ਪੂਰਨ ਹੁੰਦੀਆਂ ਏ, ਤੁਸੀਂ ਆਓ ਇੱਥੇ ਸੁੱਖੋ, ਚੁਪਹਿਰਾ ਕੱਟੋ ਤੇ ਮਹਾਰਾਜ ਮਨੋਕਾਮਨਾ ਪੂਰਨ ਕਰਦਾ ਏ।
ਹੂੰ ਹੂੰ ਹੂੰ
ਇਸੇ ਤਰ੍ਹਾਂ ਆਪਾਂ ਆਉਂਦੇ।
ਹਾਂਜੀ, ਫਿਰ ਹਰ ਐਤਵਾਰ ਆਉਣਾ ਚਾਹੀਦਾ।
ਜੇ ਮੇਰੀ ਸਾਥੀ ਹੈ ਨਾਲ, ਮੇਰੀ ਦਰਾਣੀ ਹੈ, ਇਹਨੇ ਮੈਨੂੰ
ਅੱਛਾ ਜੀ, ਕੀ ਨਾਮ ਹੈ?
ਰਾਜਵਿੰਦਰ ਕੌਰ।
ਕਿਹਾ ਸੀ।
ਅੱਛਾ, ਤੁਸੀਂ ਇਹਨਾਂ ਨੂੰ ਕਿਹਾ ਸੀ?
ਹਾਂਜੀ, ਮੈਂ ਹੀ ਇਹਨਾਂ ਨੂੰ ਕਿਹਾ ਸੀ, ਇਹ ਠੀਕ ਨਹੀਂ ਰਹਿੰਦੇ ਸੀਗੇ, ਇਹਨਾਂ ਦੇ ਲੱਕ 'ਚ ਦਰਦ ਹੁੰਦੀ ਸੀ ਤੇ ਮੈਂ ਇਹਨਾਂ ਨੂੰ ਕਿਹਾ ਸੀਗਾ, ਮੈਂ ਕਿਹਾ ਦੀਦੀ ਉੱਥੇ ਜਾਇਆ ਕਰੋ Shaheedan sahib.
ਓਕੇ ਓਕੇ ਹਾਂ,
ਤੇ ਮੇਰਾ ਬੇਟਾ ਵੀ, ਮੈਂ ਇੱਥੇ ਆਈ ਹਾਂ ਤੇ ਉਹਨਾਂ ਨੇ ਬਾਹਰ ਭੇਜਿਆ ਵਾ, ਕਾਰੋਬਾਰ ਬੜੇ ਵਧੀਆ ਚਲਾਏ ਆ।
ਕਿਆ ਬਾਤ।
ਤੇ ਐਤਵਾਰ ਮੈਂ ਅਰਦਾਸ ਕਰਕੇ ਜਾਂਦੀ ਹਾਂ ਤੇ ਬੁੱਧ ਵੀਰਵਾਰ ਮੇਰੀ ਅਰਦਾਸ ਵੀ ਪ੍ਰਵਾਨ ਹੋ ਜਾਂਦੀ ਆ।
ਹਾਂਜੀ, ਤੇ ਬੇਟਾ ਬਾਹਰ ਚਲ ਗਿਆ, ਸੋ ਕਿੰਨਾ ਕੁ ਸ਼ੁਕਰਾਨਾ ਕਰ?
ਹਾਂਜੀ, ਬੇਟਾ ਬਾਹਰ ਚਲੇ ਗਿਆ। ਬਹੁਤ ਜ਼ਿਆਦਾ ਹੀ ਵੀ ਮੈਂ ਬਾਬਾ ਜੀ ਦਾ ਜਿੰਨਾ ਸ਼ੁਕਰੀਆ ਕਰਾਂ ਓਨਾ ਘੱਟ ਵਾ, ਮੇਰੀ ਝੋਲੀਆਂ ਭਰਦੇ ਆ ਬਾਬਾ ਦੀਪ ਸਿੰਘ ਜੀ।
ਹਾਂ, ਜਿਵੇਂ ਕਿ ਦੱਸਿਆ ਕਿ ਦਰਦ ਹੁੰਦੀ ਸੀ, ਹੁਣ ਬਿਲਕੁਲ ਠੀਕ ਹੈ।
ਹਾਂਜੀ, ਮੇਰੇ ਲੱਕ ਡਿਕਸੀ ਦੀ ਪ੍ਰੋਬਲਮ ਸੀ ਤੇ ਬਹੁਤ ਇਲਾਜ ਕਰਾਇਆ ਸੀ ਪਰ ਨਹੀਂ, ਤੇ ਅੱਡੀ ਵੀ ਦਰਦ ਹੁੰਦੀ ਪੈਰ ਦੀ। ਹੁਣ ਮਹਾਰਾਜ ਜੋਤ ਦਾ ਦੇਸੀ ਘਿਓ ਖੜੀ ਦਾ ਲਾਈਦਾ ਤੇ ਫਰਕ ਹੈ ਅੱਗੇ ਨਾਲ। ਦਵਾਈਆਂ ਛੁੱਟ ਗਈਆਂ।
ਦਵਾਈਆਂ ਛੁੱਟ ਗਈਆਂ?
ਹਾਂਜੀ, ਦਵਾਈ ਨਹੀਂ ਖਾਂਦੇ।
ਇਹ ਦਾਰੇ ਸੀ ਤੇ ਡਾਕਟਰ, ਜਦੋਂ ਡਾਕਟਰ ਵੀ ਜਵਾਬ ਦੇ, ਇੱਥੇ ਆ ਕੇ ਸਭ ਕੁਝ ਠੀਕ ਹੋ ਜਾਂਦਾ।
ਸਭ ਕੁਝ ਜੋਤ ਦਾ ਘਿਓ ਬਸ ਖੜੋ, ਉਹ ਲਾਓ ਸਵੇਰੇ ਅੰਮ੍ਰਿਤ ਵੇਲੇ ਇੱਕ ਇਸ਼- ਇਸ਼ਨਾਨ ਕਰਕੇ ਉਹ ਮਾਲਿਸ਼ ਕਰੀਦੀ ਆ।
ਬਿਲਕੁਲ।
ਹਾਂਜੀ।
ਸੋ ਤੁਸੀਂ ਦੇਖਿਆ ਕਿ ਇੱਥੇ ਆ ਕੇ ਸਭ ਦੀਆਂ ਮਨੋਕਾਮਨਾਵਾਂ ਪੂਰੀਆਂ ਹੁੰਦੀਆਂ ਨੇ। ਜਿਨ੍ਹਾਂ ਨੂੰ ਡਾਕਟਰਾਂ ਨੇ ਜਵਾਬ ਦੇ ਦਿੱਤਾ ਹੁੰਦਾ, ਉਹਨਾਂ ਨੂੰ ਵੀ ਉਹ ਵੀ ਠੀਕ ਹੋ ਜਾਂਦੇ ਨੇ, ਤੇ ਜਿਨ੍ਹਾਂ ਦੇ ਵੀਜ਼ੇ ਨਹੀਂ ਲੱਗਦੇ, ਜਿਹੜੇ ਬੱਚੇ ਬਾਹਰ ਜਾਂ ਪੜ੍ਹਾਈ ਅੱਗੇ ਕਰਨਾ ਚਾਹੁੰਦੇ ਨੇ, ਉਹਨਾਂ ਦੀਆਂ ਮਾਵਾਂ ਵੀ ਇੱਥੇ ਆ ਕੇ ਅਰਦਾਸਾਂ ਕਰਦੀਆਂ ਨੇ ਤੇ ਉਹ ਬੱਚੇ ਵੀ ਜਿਹੜੇ ਕਿ ਸਫਲ ਹੋ ਜਾਂਦੇ ਨੇ। ਸੋ ਸ਼ਰਧਾ ਭਾਵਨਾ ਬਹੁਤ ਜ਼ਿਆਦਾ ਹੈ। ਹਰ ਐਤਵਾਰ ਨੂੰ ਚੁਪਹਿਰਾ ਜਾਪ ਦੇ ਵਿੱਚ ਸੰਗਤ ਵੱਡੀ ਗਿਣਤੀ ਵਿੱਚ ਇੱਥੇ ਆ ਕੇ ਹਾਜ਼ਰੀ ਭਰਦੀ ਹੈ ਧੰਨ ਧੰਨ ਸ਼ਹੀਦਗੰਜ ਗੁਰਦੁਆਰਾ ਸਾਹਿਬ ਵਿਖੇ, ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਦਰ ਤੇ, ਤੇ ਉਹਨਾਂ ਦੀਆਂ ਸ਼ੁਭ ਮਨੋਕਾਮਨਾਵਾਂ ਸੰਪੂਰਨ ਵੀ ਹੁੰਦੀਆਂ ਨੇ। ਬੜੀ ਹੀ ਸ਼ਰਧਾ ਭਾਵਨਾ ਸੰਗਤਾਂ ਦੇ ਵਿੱਚ ਹੈ, ਦੇਸ਼ਾਂ ਵਿਦੇਸ਼ਾਂ ਤੋਂ ਸੰਗਤਾਂ ਪਹੁੰਚਦੀਆਂ ਨੇ। Surkhab Tv ਤੋਂ ਗੁਰਪ੍ਰੀਤ ਸਿੰਘ ਡੱਬ ਦੀ ਖਾਸ ਰਿਪੋਰਟ, ਅੰਮ੍ਰਿਤਸਰ।